ਜਿਹੜੇ ਕਿਸਾਨ ਬਾਈ ਬਈ ਕਣਕਾਂ 'ਚ ਯੂਰੀਆ ਪਾਣੀ ਲਾਉਣ ਤੋਂ ਪਹਿਲਾਂ ਪਾਉਂਦੇ ਆ, ਆਹ ਵੀਡੀਓ ਧਿਆਨ ਨਾਲ ਦੇਖਿਓ ਵੀ ਕਣਕ 'ਚ ਤੁਹਾਡੇ ਇੱਕ ਫਰਕ ਹੋਊਗਾ। ਮਤਲਬ ਜਿੰਨੇ ਵੀ ਤੁਹਾਡੇ ਨੱਕੇ ਹੋਣਗੇ, ਸਾਰੇ ਕੋਲ ਇੱਕ ਨਾ ਇੱਕ ਫਰਕ ਤੁਹਾਨੂੰ ਦਿਖੂਗਾ। ਹੁਣ ਜਿਵੇਂ ਕਣਕ ਦੇਖੋ ਵੀ ਬਹੁਤ ਸੋਹਣੀ ਖੜੀ ਆ, ਤੁਸੀਂ ਯੂਰੀਆ ਜਿਵੇਂ ਪਹਿਲਾਂ ਪਾਈ ਉਦੋਂ ਬਾਅਦ ਪਾਣੀ ਲਾਉਂਦੇ ਹੋ, ਇੱਥੋਂ ਪਾਣੀ ਦਾ ਪ੍ਰੈਸ਼ਰ ਇੰਨਾ ਹੁੰਦਾ ਵੀ ਇੰਨਾ ਏਰੀਆ ਦੇਖ ਲਓ ਵੀ ਸਾਰਾ ਪੀਲਾ ਹੋਇਆ ਪਿਆ। ਇਹ ਇਕੱਲੇ ਇਹ ਨੱਕੇ ਤੇ ਨਹੀਂ, ਸਾਰੇ ਨੱਕੇ ਦੇ ਜਿੰਨੇ ਵੀ ਨੱਕੇ ਨੇ, ਲਾ ਲਓ ਵੀ ਸੱਤ ਅੱਠ ਨੱਕੇ ਨੇ ਉਹ ਉੱਥੇ ਤੱਕ ਸਾਰੇ ਨੱਕੇ ਤੇ ਇਸ ਤਰੀਕੇ ਨਾਲ ਇੰਨਾ ਏਰੀਆ ਪੀਲਾ ਹੈ। ਹੁਣ ਇਹਦਾ ਹੱਲ ਕੀ ਹੈ? ਜਦੋਂ ਤੁਸੀਂ ਪਹਿਲਾਂ ਯੂਰੀਆ ਪਾਉਂਦੇ ਹੋ, ਉੱਥੇ ਦਾ ਕੰਮ ਹੁਣ ਕਰੂਗੇ, ਇੱਥੇ ਘੱਟ ਕੰਮ ਕਰਦੀ ਹੈ, ਮਤਲਬ ਕਿ ਅੱਧੀ ਉੱਡ ਜਾਂਦੀ ਇੱਥੋਂ। ਇੱਥੇ ਜਾਂ ਤਾਂ ਤੁਸੀਂ ਬਾਅਦ 'ਚ ਛੱਟਾ ਦੇ ਦਿਓ ਜਾਂ ਤੁਸੀਂ ਮਤਲਬ ਸਪਰੇਅ ਕਰ ਦਿਓ ਯੂਰੀਆ ਦੀ, ਪਰ ਉਹਦੇ ਵਿੱਚ ਕੋਈ ਹੋਰ ਮਤਲਬ ਕਿ ਸਪਰੇਅ ਨਹੀਂ ਵਿੱਚ ਕੋਈ ਐਡ ਕਰਨੀ, ਇਕੱਲੀ ਯੂਰੀਆ ਦੀ ਕਰੋ। ਜੇਕਰ ਇਕੱਲੀ ਯੂਰੀਆ ਦੀ ਕਰਨੀ ਆ, ਇੱਕ ਢੋਲੀ ਮਗਰ ਡੇਢ ਕਿਲੋ ਯੂਰੀਆ ਪਾ ਲਓ। ਜੇਕਰ ਤੁਸੀਂ ਮੰਨ ਲਓ ਕਿ ਆਹ ਜਿਵੇਂ ਪੀਲੇ ਹੁੰਦੇ ਖੂੰਜੇ, ਇੱਥੇ ਯੂਰੀਆ ਪਰੇ ਪਾ ਜਾਂਦੀ, ਉੱਥੇ ਤੁਸੀਂ ਸਪਰੇਅ ਕਰ ਦਿਓ। ਮੈਂ ਜਿਵੇਂ ਦੇਖ ਲਓ ਵਿੱਚ ਤਾਂ ਕੋਈ ਕਿਤੇ ਪੀਲਾ ਨਹੀਂ, ਨੱਕੇ ਕੋਲ ਸਾਰੇ ਕਿਤੇ ਪੀਲਾ, ਉਹ ਤਾਂ ਹੀ ਆ ਵੀ ਉਰੋਂ ਯੂਰੀਆ ਚੱਕ ਕੇ ਨੱਕੇ ਦੇ ਪ੍ਰੈਸ਼ਰ ਪਾ ਮਾਰਦੇ ਨੇ। ਆਹ ਏਰੀਆ ਫਿਰ ਇੰਨਾ ਬੁਰਾ ਲੱਗਦਾ, ਬਾਣ ਸਾਰਾ ਦੇਖੋ ਕਿੰਨਾ ਸੋਹਣਾ, ਇਕੱਲਾ ਇਹ ਏਰੀਆ ਜੇ ਪੀਲਾ ਹੋਣ ਲੱਗ ਗਿਆ ਫਿਰ ਇਹ ਸੋਹਣਾ ਨਹੀਂ ਲੱਗਦਾ।